ਕਾਂਗਰਸ ਪਾਰਟੀ ਵੱਲੋਂ ਧੂਰੀ ਬਲਾਕ ਦੀ ਇੱਕ ਮੀਟਿੰਗ ਸੁਰਿੰਦਰਪਾਲ ਸਿੰਘ ਸੀਵੀਆ ਦੀ ਅਗਵਾਈ ਵਿੱਚ ਧੂਰੀ ਵਿੱਚ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਨੇ ਭਾਗ ਲਿਆ। ਇਸ ਮੌਕੇ ਸੁਰਿੰਦਰਪਾਲ ਸਿੰਘ ਸੀਵੀਆ ਨੇ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਬਲਾਕ ਲੈਵਲ ਤੇ ਨਿਯੁਕਤੀਆਂ ਕਰਨ ਦੇ ਮੰਤਵ ਨਾਲ ਵੱਖ-ਵੱਖ ਬਲਾਕਾਂ ਵਿੱਚ ਇਸ ਤਰ੍ਹਾਂ ਦੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸੇ ਲੜੀ ਤਹਿਤ ਧੂਰੀ ਵਿੱਚ ਵੀ ਇਹ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦਾ ਮੁੱਖ ਉਦੇਸ਼ ਨਵੀਆਂ ਨਿਯੁਕਤੀਆਂ ਕਰਨਾ ਅਤੇ ਨਾਲ ਹੀ ਪਾਰਟੀ ਦੇ ਵਰਕਰਾਂ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਚੱਲਦੇ ਲਾਮਬੰਦ ਕਰਨਾ ਹੈ। ਉਹਨਾਂ ਕਿਹਾ ਕਿ ਜੋ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ, ਬੇਹੱਦ ਹੀ ਗਲਤ ਹੈ। ਇਸ ਦੇ ਖਿਲਾਫ ਕਾਂਗਰਸ ਪਾਰਟੀ ਆਪਣੇ ਵਰਕਰਾਂ ਨੂੰ, ਲੋਕਾਂ ਨੂੰ ਇਕਜੁੱਟ ਕਰ ਰਹੀ ਹੈ ਅਤੇ ਇਸ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ।
ਇਹ ਆਲ ਇੰਡੀਆ ਕਾਂਗਰਸ ਕਮੇਟੀ ਦੀ ਤਰਫ ਤੋਂ ਤੇ ਸ਼੍ਰੀ ਰਾਹੁਲ ਗਾਂਧੀ ਜੀ ਦੇ ਨਿਰਦੇਸ਼ਾਂ ਦੇ ਅਨੁਸਾਰ, ਜੋ ਪਿੱਛੇ ਜੇ ਰਾਹੁਲ ਗਾਂਧੀ ਜੀ ਨੇ ਦਿੱਲੀ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਿਆਂ ਦੇ ਪ੍ਰਧਾਨਾਂ ਨੂੰ ਨਿੱਜੀ ਤੌਰ ਤੇ ਮਿਲੇ ਸੀ ਤੇ ਨਾਲ ਦੀ ਨਾਲ ਉਹਨਾਂ ਨੇ ਪ੍ਰੋਗਰਾਮ ਦਿੱਤਾ ਸੀ ਕਿ ਸਾਰੇ ਬਲਾਕਾਂ ਲੈਵਲ ਤੇ ਕਮੇਟੀਆਂ ਬਣਾਉਣ ਦਾ, ਮੰਡਲ ਲੈਵਲ ਤੱਕ ਦੇ ਉਹਨਾਂ ਦੇ ਪ੍ਰਧਾਨ ਤੇ ਸਾਰੇ ਦੇ ਸਾਰੇ ਉਹਨਾਂ ਦਾ। ਉਸ ਦੇ ਸਬੰਧ ਦੇ ਵਿੱਚ ਮੈਂ ਸਮਝਦਾ ਹੁਣ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਇੱਕ ਪੂਰੀ ਟੀਮ ਬਣਾ ਕੇ, ਜਿਸ ਦੇ ਟੀਮ ਦੇ ਵਿੱਚ ਨਿਰਮਲ ਸਿੰਘ ਖਹਿਰਾ ਜੀ ਇੰਚਾਰਜ ਨੇ, ਗੁਰਮੇਲ ਸਿੰਘ ਮੌੜ ਸਾਹਿਬ ਸਾਡੇ ਕੋਆਰਡੀਨੇਟਰ ਹੈ, ਤੇ ਉਹਨਾਂ ਦੇ ਤਹਿਤ ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਕਮੇਟੀਆਂ ਇਹ ਬਣਾਈਆਂ ਜਾਣਗੀਆਂ। ਇਸ ਦੇ ਨਾਲ ਦੀ ਨਾਲ ਅਸੀਂ ਆਪਣੇ ਸਾਰੇ ਸਾਥੀਆਂ ਨੂੰ ਇਸ ਗੱਲ ਦੇ ਲਈ, ਜੋ ਪੰਜਾਬ ਦੀ ਸਰਕਾਰ ਨੇ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਲੈ ਕੇ ਆਈ ਹੈ, ਇਸ ਦੇ ਖਿਲਾਫ ਸਾਰਿਆਂ ਨੂੰ ਇਕਮੁੱਠ ਕਰਨ ਦੇ ਲਈ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਪੰਜਾਬ ਪੱਧਰ ਦੇ ਉੱਪਰ, ਜ਼ਿਲ੍ਹਾ ਪੱਧਰ ਦੇ ਉੱਪਰ ਤਾਂ ਅਸੀਂ ਸਾਰੇ ਦਾ ਸਾਰੇ ਮੋਰਚਾ ਲਾ ਰਹੇ ਹਾਂ, ਫਿਰ ਅਸੀਂ ਸਾਰੇ ਦੇ ਸਾਰੇ ਬਲਾਕ ਲੈਵਲ ਤੇ ਤੱਕ ਦੇ ਸਾਰੀ ਦੀ ਸਾਰੇ ਆਪਣੇ ਵਰਕਰਾਂ ਨੂੰ ਲੈ ਕੇ ਇਹਨਾਂ ਦੇ ਖਿਲਾਫ ਅਸੀਂ ਜਿਹੜੇ ਪ੍ਰਦਰਸ਼ਨ ਕਰਾਂਗੇ, ਅਸੀਂ ਲੜਾਈ ਲੜਾਂਗੇ, ਜਿੱਥੇ ਕਿਸਾਨ ਜਥੇਬੰਦੀਆਂ ਦੇ ਨਾਲ, ਕਿਸਾਨ ਦੇ ਲੋਕਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਵੱਡੀ ਲੁੱਟ ਹੈ। ਇਹ ਦਿੱਲੀ ਤੋਂ ਆ ਕੇ ਦਿੱਲੀ ਦੇ ਉਹ ਲੁਟੇਰੇ, ਪਹਿਲਾਂ ਉਹਨਾਂ ਨੇ ਦਿੱਲੀ ਲੁੱਟ ਲਈ, ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਤਾ, ਹੁਣ ਉਰੇ ਆ ਕੇ ਪੰਜਾਬ ਦੇ ਵਿੱਚ ਬੈਠ ਗਏ। ਇਹ ਐਡਾ ਵੱਡਾ ਘਪਲਾ ਹੈ, 65,000 ਕਰੋੜ ਏਕੜ, 65,000 ਕਰੋੜ ਏਕੜ ਜ਼ਮੀਨ ਦੇ ਵਿੱਚ ਕੰਕਰੀਟ ਦਾ ਜੰਗਲ ਬਣਾਇਆ ਜਾਣਾ। ਮੈਂ ਸਮਝਦਾ ਕਿ ਜੋ ਪੰਜਾਬ ਦੀ ਸਭ ਤੋਂ ਵੱਡੀ ਹੈ ਫਸਲ ਦੇ ਵਿੱਚ ਪੰਜਾਬ ਹਿੰਦੁਸਤਾਨ ਦੇ ਜਿਹੜੀ ਫੂਡ ਪੂਲਿੰਗ, ਉਸ ਦੇ ਵਿੱਚ ਯੋਗਦਾਨ ਪੰਜਾਬ ਦਾ। ਜੇ 65,000 ਏਕੜ ਹੀ ਸਾਡੀ ਜ਼ਮੀਨ ਜਿਹੜੀ ਖੇਤੀਬਾੜੀ ਦੀ ਖਤਮ ਹੋ ਗਈ, ਤਾਂ ਪੰਜਾਬ ਦੀ ਆਰਥਿਕਤਾ, ਪੰਜਾਬ ਖੇਤੀਬਾੜੀ ਦੇ ਕਿਸਾਨ ਨਹੀਂ, ਖੇਤੀਬਾੜੀ ਨਾਲ ਜੁੜੇ ਹੋਏ ਹੋਰ ਵੀ ਜਿਹੜੇ ਸਾਰੇ ਦੇ ਸਾਰੇ ਧੰਦੇ ਆ ਖਤਮ ਹੋ ਜਾਣੇ। ਇਹ ਸਿਰਫ ਲੁੱਟ ਹੈ। ਇਹਨਾਂ ਨੇ ਦੇਖ ਲਿਆ ਕਿ 65,000 ਕਰੋੜ ਜ਼ਮੀਨ ਦੇ ਉੱਪਰ ਅਸੀਂ 1 ਏਕੜ ਦੇ ਉੱਪਰ ਇਹ 1.5-1.5 ਕਰੋੜ ਰੁਪਈਆ ਜਿਹੜਾ ਹੈ ਕਿ ਵੀ ਇਹ ਲੈਣਾ ਚਾਹੁੰਦੇ ਨੇ, ਕਰਜ਼ਾ ਲੈਣਾ ਚਾਹੁੰਦੇ ਨੇ। 65,000 ਕਰੋੜ ਨਹੀਂ, 93,000 ਕਰੋੜ ਕਰਜ਼ਾ ਲੈ ਕੇ ਆਪਣੀਆਂ ਜੇਬਾਂ ਭਰਨ ਦੇ ਲਈ ਤੇ ਜਿਹੜੀਆਂ ਮਾੜੀ ਮੋਟੀ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਆਪਣੀ, ਮੈਂ ਸਮਝਦਾ ਕਿ ਵੀ 1000 ਰੁਪਈਆ ਜਿਹੜੀ ਸਕੀਮ ਦੇ ਲਈ ਸਰਕਾਰ ਕੋਲ ਤਾਂ ਕੁਛ ਹੈ ਕੋਈ ਨਹੀਂ। ਹੁਣ ਤੱਕ ਸਰਕਾਰ ਕਰਜ਼ਾ ਇੰਨਾ ਲੈ ਚੁੱਕੀ ਹੈ ਕਿ ਹੋਰ ਕੋਈ ਏਜੰਸੀਆਂ ਇਹਨਾਂ ਨੂੰ ਕਰਜ਼ਾ ਦੇਣ ਦੇ ਲਈ ਵੀ ਤਿਆਰ ਨਹੀਂ। ਸਿਰਫ ਇਹਨਾਂ ਨੇ ਇੱਕ ਸਾਧਨ ਬਣਾਇਆ ਕਿ ਇਸ ਦੇ ਨਾਲ ਨਾਲੇ ਤਾਂ ਪੰਜਾਬ ਨੂੰ ਕਮਜ਼ੋਰ ਕਰ ਦਈਏ ਤੇ ਨਾਲੇ ਅਸੀਂ ਆਪਣੀਆਂ ਜੇਬਾਂ ਭਰ ਲਈਏ, ਨਾਲੇ ਪੰਜਾਬ ਦੇ ਲੋਕਾਂ ਨਾਲ ਕੀਤੇ ਹੋਏ ਝੂਠੇ ਵਾਅਦਿਆਂ ਦੇ ਉੱਪਰ ਅਸੀਂ ਆਪਣਾ ਪਰਦਾ ਪਾ ਸਕੀਏ। ਤੇ ਮੈਂ ਸਮਝਦਾ ਕਿ ਇਹ ਨੀਤੀ ਦੇ ਨਾਲ ਜਿੱਥੇ ਪੰਜਾਬ ਦੀ ਆਰਥਿਕਤਾ ਨੂੰ ਉੱਥੇ ਕਮਜ਼ੋਰ ਹੋ ਜਾਣੀ ਹੈ, ਉੱਥੇ ਸਾਡੀਆਂ ਵੋਟਾਂ ਦੀ ਜਿਹੜੀ ਹੈ ਉਸ ਦੇ ਉੱਪਰ ਵੀ ਇਹ ਡਾਕਾ ਪਾਉਣ ਜਾ ਰਹੇ ਨੇ, ਤਾਂ ਕਿ ਜਿਹੜੀਆਂ ਉਹ ਕਲੋਨੀਆਂ ਦੇ ਵਿੱਚ ਪ੍ਰਵਾਸੀਆਂ ਦੇ ਬਸੇਰੇ ਹੋ ਜਾਣ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜਿਹੜੇ ਪੰਜਾਬ ਦੇ ਫੈਸਲੇ ਹੈ ਉਹ ਪੰਜਾਬ ਦੇ ਲੋਕਾਂ ਆਪਣੀਆਂ ਵੋਟਾਂ ਨਾਲ ਨਹੀਂ ਕਰਕੇ, ਸਗੋਂ ਪੰਜਾਬ ਦੀ ਫੈਸਲੇ ਪ੍ਰਵਾਸੀਆਂ ਦੀਆਂ ਵੋਟਾਂ ਨਾਲ ਹੋਇਆ ਕਰਨਗੇ। ਇਹ ਵੀ ਇਹਨਾਂ ਦੀਆਂ ਚਾਲਾਂ ਜਿਹੜੀਆਂ ਕਿਸੇ ਹਾਲਤ ਦੇ ਵਿੱਚ ਕਾਂਗਰਸ ਪਾਰਟੀ ਨੇ ਨਹੀਂ ਪੂਰੀਆਂ ਹੋਣ ਦੇਣੀਆਂ। ਦੂਸਰੀ, ਜੋ ਰਾਹੁਲ ਗਾਂਧੀ ਜੀ ਨੇ ਹਿੰਦੁਸਤਾਨ ਲੈਵਲ ਦੇ ਉੱਪਰ ਮੋਦੀ ਸਰਕਾਰ ਨੇ ਕਿਸ ਤਰੀਕੇ ਦੇ ਨਾਲ ਵੋਟਾਂ ਦੀਆਂ ਧਾਂਦਲੀਆਂ ਕੀਤੀਆਂ, ਉਹਦੇ ਖਿਲਾਫ ਵੀ ਅਸੀਂ ਜਲਦੀ ਤੋਂ ਜਲਦੀ ਆਪਣੇ ਜਿਹੜੇ ਪ੍ਰੋਟੈਸਟ ਹੈ ਬਲਾਕ ਲੈਵਲ ਪੱਧਰ ਦੇ ਉੱਪਰ, ਜ਼ਿਲ੍ਹੇ ਪੱਧਰ ਦੇ ਉੱਪਰ, ਹਲਕੇ ਵਾਈਜ਼ ਜਿਹੜੇ ਆ, ਅਸੀਂ ਉਹ ਵੀ ਮਿਲ ਕੇ ਕਰਾਂਗੇ। ਤੇ ਇਹ ਸਾਰਿਆਂ ਦੇ ਵਿੱਚ ਮੈਂ ਤੁਹਾਨੂੰ ਉਮੀਦ ਹੈ ਆਉਣ ਪਹਿਲਾਂ ਵੀ ਜਦੋਂ ਕਦੇ ਪਾਰਲੀਮੈਂਟ ਦੀ ਜਦੋਂ ਪਿਛਲੀ ਇਲੈਕਸ਼ਨ ਹੋਈ ਸੀ, ਉਸ ਵਕਤ ਵੀ ਸਾਡੇ ਧੂਰੀ ਬਲਾਕ ਦੇ ਸਾਰੇ ਦੇ ਸਾਰੇ ਸਾਡੇ ਸਾਥੀਆਂ ਨੇ ਬੜੇ ਉਤਸ਼ਾਹ ਨਾਲ, ਬੜੇ ਜੋਸ਼ ਦੇ ਨਾਲ ਉਸ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ। ਹਾਰਾਂ ਜਿੱਤਾਂ ਬਣੀਆਂ ਹੁੰਦੀ ਰਹਿੰਦੀਆਂ ਨੇ, ਪਰੰਤੂ ਪਾਰਟੀ ਦੇ ਵਰਕਰਾਂ ਦਾ ਜੋਸ਼, ਉਹਨਾਂ ਦੀ ਇਮਾਨਦਾਰੀ ਤੇ ਉਹਨਾਂ ਦੀ ਵਫਾਦਾਰੀ, ਉਹ ਜਿਹੜੀ ਹੈ ਸਭ ਤੋਂ ਵੱਡੀ ਇੰਪੋਰਟੈਂਟ ਹੈ। ਉਹ ਸਮਝਦਾ ਕਿ ਭਵਾਨੀਗੜ੍ਹ ਦੇ ਬਲਾਕ ਦੇ ਸਾਡੇ ਸਾਰੇ ਸਾਥੀਆਂ ਦੇ ਮੋਢਿਆਂ ਦੇ ਉੱਪਰ ਸਿਹਰਾ ਜਾਂਦਾ ਕਿ ਜੋ ਪਾਰਟੀ ਦੇ ਨਾਲ ਵਫਾਦਾਰੀ ਦੇ ਨਾਲ ਇਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਪਹਿਲਾਂ ਵੀ ਨਿਭਾਈਆਂ, ਆਉਣ ਵਾਲੇ ਵਕਤ ਵੀ ਨਿਭਾਉਂਦੇ ਰਹਿਣਗੇ। ਸਾਰੀ ਦੇ ਸਾਰੀਆਂ ਤਿਆਰੀਆਂ ਦਾ ਹੀ ਹਿੱਸਾ ਜਿਹੜਾ ਤੁਹਾਡੇ ਨੂੰ ਸਾਰਾ ਸਾਰਾ ਜ਼ਿਕਰ ਕੀਤਾ, ਇਹ 2027 ਦੀਆਂ ਤਿਆਰੀਆਂ ਦਾ ਹਿੱਸਾ।
ਸਰ ਆਏ ਜੀ ਅੱਜ।
ਨਹੀਂ ਤੇ ਹੋ ਸਕਦਾ, ਕਿਉਂਕਿ ਬੜਾ ਸ਼ਾਰਟ ਟਾਈਮ ਦੇ ਵਿੱਚ ਉਹ ਸੀ, ਮੇਰੇ ਵੱਲੋਂ ਵੀ ਪ੍ਰੋਗਰਾਮ ਲਿਖਿਆ ਗਿਆ ਸੀ, ਉਸ ਕਰਕੇ ਕੁਝ ਬੰਦਿਆਂ ਨੂੰ ਜੇ ਸੁਨੇਹੇ ਲੱਗੇ ਆ, ਜ਼ਰੂਰੀ ਨਹੀਂ ਵੀ ਕਿਸੇ ਬਾਤ ਹਾਜ਼ਰ ਹੁੰਦੇ ਆ। ਬਹੁਤ ਬੰਦਿਆਂ ਨੇ ਮੈਨੂੰ ਕਿਹਾ, ਸਾਥੀਆਂ ਨੇ, ਕਿ ਸਿਵੀਆ ਸਾਹਿਬ ਸਾਡੀ ਮਜਬੂਰੀ ਹੈ, ਅਸੀਂ ਕਿਸੇ ਕੰਮ ਦੇ ਵਿੱਚ ਬਾਹਰ ਗਏ ਹੋਏ ਆ, ਅੱਜ ਅਸੀਂ ਨਹੀਂ ਆ ਸਕਾਂਗੇ। ਤੇ ਸਿਰਫ ਇਸ ਗੱਲ ਦੀ ਸੀ। ਹੋਰ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੀ ਏਕਤਾ ਤੁਹਾਨੂੰ ਆਉਣ ਵਾਲੀ ਜਦੋਂ ਕਦੇ ਮੀਟਿੰਗ ਹੋਊਗੀ ਜੀ, ਉਹਦੇ ਵਿੱਚ ਤੁਹਾਨੂੰ ਦਿਖ ਵੀ ਜਾਊਗੀ, ਪਤਾ ਵੀ ਲੱਗ ਜਾਊਗਾ। ਕਹਿੰਦਾ ਦੇਖੋ, ਸਾਰੇ ਇਕੱਠੇ ਹੋਣਗੇ ਯਕੀਨਨ ਤੌਰ ਤੇ। ਅੱਜ ਵੀ ਮੈਂ ਜਿਹੜਾ ਕਿਹਾ ਇਸੇ ਗੱਲ ਦੇ ਉੱਪਰ ਹੀ ਜ਼ੋਰ ਦਿੱਤਾ ਕਿ ਪਾਰਟੀ ਦੇ ਟਿਕਟ ਲਈ ਮੰਗ ਕਰਨੀ ਹਰ ਕਿਸੇ ਦਾ ਹੱਕ ਹੁੰਦਾ, ਪਰੰਤੂ ਜਿਹੜਾ ਬੰਦਾ ਸੱਚੇ ਮਨੋਂ ਪਾਰਟੀ ਨਾਲ ਜੁੜਿਆ ਹੈ, ਪਾਰਟੀ ਦੇ ਲੋਕਾਂ ਦੇ ਨਾਲ, ਲੋਕਾਂ ਦੇ ਵਿੱਚ ਹੋਊਗਾ, ਉਹਦਾ ਮੁੱਲ ਜ਼ਰੂਰ ਪਊਗਾ। ਇਹ ਗੱਲ ਮੈਂ ਮੇਰੀ ਕਹਿਣ ਦੀ ਨਹੀਂ, ਮੇਰੀ ਆਪਣੀ ਜ਼ਿੰਦਗੀ ਵੀ ਇਸ ਗੱਲ ਦੀ ਉਦਾਹਰਨ ਹੈ ਕਿ ਮੈਂ ਕਦੇ ਟਿਕਟ ਮੰਗਣ ਦੇ ਲਈ ਕਦੇ ਦਿੱਲੀ ਦੇ ਵਿੱਚ ਨਹੀਂ ਗਿਆ, ਫਿਰ ਵੀ ਪਾਰਟੀ ਨੇ ਸਦਾ ਬਾਂਹ ਫੜੀ ਹੈ ਕਿ ਹਾਰ ਜਿੱਤ ਆਪਦੀ ਬਣੀ ਹੈ, ਪਰੰਤੂ ਫਿਰ ਵੀ ਮਾਣ ਜਿਹੜਾ ਸੀਗਾ ਉਹ ਪਾਰਟੀ ਦੇ ਵੱਲੋਂ ਸਦਾ ਮਿਲਦਾ ਰਿਹਾ। ਮੈਂ ਸਾਰੇ ਸਾਥੀਆਂ ਨੂੰ ਵੀ ਕਹਿੰਦਾ ਕਿ 19 ਸਾਲ ਬਾਅਦ, ਮੈਂ ਵੀ ਜ਼ਿਕਰ ਕੀਤਾ ਸੀ ਕਿ 19 ਸਾਲ ਬਾਅਦ ਮੈਨੂੰ ਟਿਕਟ ਮਿਲਿਆ ਸੀ ਪਾਰਟੀ ਦਾ, ਜਿਹੜਾ ਹਰ ਉਹ ਸੀ ਹੁਕਮ ਉਹ ਪ੍ਰਵਾਨ ਕਰਦੇ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅੱਜ ਵੀ ਮੈਂ ਸਮਝਦਾ ਜੇ ਪਾਰਟੀ ਦੇ ਤਰਫ ਤੋਂ ਜਾਂ ਵਰਕਰਾਂ ਦਾ ਪਿਆਰ ਤੇ ਮੁਹੱਬਤ ਮਿਲਦਾ, ਇਸੇ ਗੱਲ ਲਈ ਮਿਲਦਾ ਕਿ ਜੋ ਪਾਰਟੀ ਦੇ ਅਸੀਂ ਹੁਕਮ ਨੂੰ ਵਫਾਦਾਰੀ ਦੇ ਨਾਲ ਉਹਦੇ ਦੀ ਪਾਲਣਾ ਕਰਦੇ।
ਅੱਜ ਦੀ ਮੀਟਿੰਗ ਸਾਡੇ ਬਲਾਕ ਪ੍ਰਧਾਨਾਂ ਦੀ ਮੀਟਿੰਗ ਹੋਈ ਆ। ਇਹਦੇ ਵਿੱਚ ਇਹ ਆ ਵੀ ਜੋ ਸਾਡਾ AICC ਵੱਲੋਂ ਇੱਕ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਰਿਹਾ ਵੀ ਇਹ ਸੰਗਠਨ ਦੀ ਮੀਟਿੰਗ ਆ। ਸਾਡਾ ਜੋ ਸੰਗਠਨ ਦਾ ਢਾਂਚਾ ਵਾ, ਸਾਡਾ ਬਲਾਕ ਅਧਿਅਕਸ਼, ਬਲਾਕ ਪ੍ਰਧਾਨ ਨੇ 31 ਮੈਂਬਰੀ ਕਮੇਟੀ ਬਣਾਉਣੀ ਆ, ਜਿਹੜੇ ਅਹੁਦੇਦਾਰ ਸਾਹਿਬਾਨ ਨੇ, ਵਾਈਸ ਪ੍ਰਧਾਨ, ਜਨਰਲ ਸੈਕਟਰੀ, ਸੈਕਟਰੀ। ਉਸ ਤੋਂ ਬਾਅਦ ਥੱਲੇ ਹਰ ਇੱਕ ਬੂਥ ਤੇ 21 ਮੈਂਬਰੀ ਕਮੇਟੀ ਬਣਾਉਣੀ ਆ, ਉਸ ਤੋਂ ਬਾਅਦ ਮੰਡਲ। ਇਹ ਸਾਡੀ ਸੰਗਠਨ ਦੀ ਮੀਟਿੰਗ ਆ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਹੋ ਸਕਦਾ ਕਿਤੇ ਨਾ ਕਿਤੇ ਪਤਾ ਲੱਗਿਆ ਵੀ ਕੋਈ ਰਹਿ ਗਿਆ, ਕਿਉਂਕਿ ਇਹ ਮੀਟਿੰਗ ਹੀ ਓਨਲੀ ਉਹ ਜਿਹੜੇ ਡੈਜਿਗਨੇਸ਼ਨ ਆ ਉਹਨਾਂ ਦੀ ਮੀਟਿੰਗ ਰੱਖੀ ਗਈ ਆ। ਤੇ ਆਉਣ ਵਾਲਾ ਜਿਹੜਾ ਸਮਾਂ ਵਾ, ਕਿਉਂਕਿ ਜਿਹੜੀ ਅੱਜ ਦੀ ਇਹ ਮੌਜੂਦਾ ਸਰਕਾਰ ਆ ਉਹ ਤੋਂ ਲੋਕ ਦੁਖੀ ਹੋਏ ਹੋਏ ਆ ਵੀ ਇੱਥੋਂ ਵੀ ਕਹਿੰਦੇ ਗਲਤੀ ਹੋ ਲਈ ਨਾ, ਜਿਹੜੀ ਤੁਸੀਂ ਗਲਤੀ ਪੰਜਾਬ ਦੇ ਲੋਕਾਂ ਨੇ ਕੀਤੀ ਉਹ 5 ਸਾਲ ਤਾਂ ਭੋਗਣੀ ਪੈਣੀ ਆ। ਅੱਜ ਲੋਕ ਇੰਨੇ ਔਖੇ ਆ ਵੀ ਉਹ ਕਹਿੰਦੇ ਵੀ ਸਾਤੋਂ ਅੱਜ ਹੀ ਭੁਗਾਓ, ਜਿਹੜੀ ਅਸੀਂ ਪਹਿਲਾਂ ਗਲਤੀ ਕੀਤੀ, ਅੱਜ ਵੋਟਾਂ ਹੋ ਜਾਣ, ਅੱਜ ਇਹ ਸਰਕਾਰ ਨੂੰ ਚੱਲਦੀ ਕਰ ਦੇਣਗੇ। ਇਹ ਲੋਕ ਇੰਨੇ ਇਸ ਸਰਕਾਰ ਤੋਂ ਦੁਖੀ ਆ, ਕਿਸੇ ਪਾਸਿਓਂ ਵੀ ਇਹ ਸਰਕਾਰ ਨੇ ਕਹਿੰਦੇ ਵੀ ਲੋਕਾਂ ਨੂੰ ਰਾਹਤ ਦੇਣੀ ਹੋ, ਜੇ ਉਹ ਕਿਸੇ ਇੱਕ ਪਾਸੋਂ ਵੀ ਰਾਹਤ ਮਿਲੀ ਹੋਵੇ, ਕਿਸੇ ਪਾਸੋਂ ਰਾਹਤ ਨਹੀਂ। ਸਾਰੇ ਲੋਕ ਅੱਜ ਤਰਾਹ ਤਰਾਹ ਕਰਦੇ ਆ, ਚਾਹੇ ਉਹ ਛੋਟਾ ਦੁਕਾਨਦਾਰ ਆ, ਇੰਡਸਟਰੀ ਆ, ਫੈਕਟਰੀ ਆ, ਬਿਜ਼ਨਸਮੈਨ ਕੋਈ ਵੀ ਹੋਵੇ, ਅੱਜ ਲੋਕ ਤਿਆਰ ਬੈਠੇ ਆ ਵੀ ਸਰਕਾਰ ਨੂੰ ਚੱਲਦਾ ਕਰਨ ਲਈ। ਆਉਣ ਵਾਲੇ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ। ਸਾਡੇ ਅੱਜ ਜ਼ਿਲ੍ਹਾ ਪ੍ਰਧਾਨ ਜੀ ਨੇ ਵੀ ਦੱਸਿਆ, ਸੀਵੀਆ ਸਾਹਿਬ ਨੇ, ਸਾਡੇ ਯੂਥ ਦੇ ਸ਼ੁਭਮ ਜੀ ਬੈਠੇ ਨੇ, ਸਾਡੇ ਗੁਰਮੇਲ ਜੀ ਜਿਹੜੇ ਕਿ ਇੱਥੋਂ ਕੋਆਰਡੀਨੇਟਰ ਲਾਏ ਆ PCC ਵੱਲੋਂ, ਸਾਡੇ ਬਲਾਕ ਪ੍ਰਧਾਨ ਨੇ ਜਿੰਦਲ ਜੀ ਨੇ, ਲਖਵਿੰਦਰ ਜੀ ਨੇ, ਸਾਰਿਆਂ ਵੱਲੋਂ ਅੱਛਾ ਆਰਗੇਨਾਈਜ਼ਰ ਕੀਤਾ ਗਿਆ। ਅਤੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਵਾ। ਤੁਹਾਨੂੰ ਜੋ ਪ੍ਰਧਾਨ ਜੀ ਨੇ ਦੱਸਿਆ, ਤੁਹਾਨੂੰ ਦਿਨਾਂ ਦੇ ਵਿੱਚ ਦਿਖ ਵੀ ਰਿਹਾ ਵਾ ਤੇ ਦਿਖ ਵੀ ਜਾਏਗਾ। ਜੋ ਸਾਡੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹਨਾਂ ਨੂੰ ਉਸ ਸਮੇਂ ਪ੍ਰਧਾਨ ਲਾਇਆ ਸੀ ਜਦੋਂ 92 MLA Punjab ਦੇ ਲੋਕਾਂ ਨੇ ਉਹਨਾਂ ਨੂੰ ਬਣਾਤਾ ਸੀ, ਉਸ ਸਮੇਂ ਉਹਨਾਂ ਨੂੰ ਪ੍ਰਧਾਨ ਲਾਇਆ ਸੀ। ਉਸ ਸਮੇਂ ਦੀ ਹਨੇਰੀ ਦੇ ਵਿੱਚੋਂ ਨਿਕਲ ਕੇ ਹੋਏ ਝਾੜੂ ਦੀ ਹਨੇਰੀ ਸੀ, ਤੇ ਅੱਜ ਦੇਖੋ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਹਨੇਰੀ ਆ। ਹਰ ਜਗ੍ਹਾ ਧਰਨੇ ਪ੍ਰਦਰਸ਼ਨ ਉਹਨਾਂ ਦੀ ਪ੍ਰਧਾਨਗੀ 'ਚ ਚੱਲਦੇ। ਦੇਖੋ, ਜਿਹੜਾ ਪਹਿਲਾਂ ਹੀ ਕਹਿੰਦਾ ਪਿਆ ਵਾ, ਧਮਕੀ ਦੇ ਰਿਹਾ ਨਾ, ਮੈਨੂੰ ਤੁਹਾਡੀਆਂ ਵੋਟਾਂ ਦੀ ਲੋੜ ਨਹੀਂ, ਸਾਨੂੰ ਉੱਥੋਂ ਤੋਂ 65 ਸੀਟਾਂ ਹੈਗੀਆਂ, ਸਾਨੂੰ ਮਿਲ ਹੀ ਜਾਣਗੀਆਂ। ਯਾਨੀ ਕਿ ਪਹਿਲਾਂ ਤਾਂ ਤੁਸੀਂ ਲਾਰਾ ਲਾ ਕੇ ਵੋਟਾਂ ਲੈ ਲਓ, ਹੁਣ ਤੁਸੀਂ ਧਮਕਾ ਕੇ ਵੋਟਾਂ ਲੈਣਾ ਚਾਹੁੰਦੇ ਨੇ। ਇਹ ਪੰਜਾਬ ਦੇ ਲੋਕ ਆ, ਇਹ ਪਿਆਰ ਨਾਲ ਤਾਂ ਭਾਵੇਂ ਉਹ ਕਹਿੰਦੇ ਵੀ ਘੁੰਮ ਗਏ ਜਦੋਂ ਵੀ ਦੇ ਕੇ, ਤੇ ਜੇ ਕਹੋਗੇ ਵੀ ਡਰਾ ਕੇ, ਡਰਾ ਕੇ ਪੰਜਾਬ ਦੇ ਲੋਕ ਵੋਟਾਂ ਨਹੀਂ ਕਿਸੇ ਨੂੰ ਦਿੰਦੇ ਹੁੰਦੇ, ਉਹ ਤਾਂ ਫਿਰ ਇਹਨਾਂ ਨੂੰ ਤੋਰਨਗੇ। ਉਹ ਕਾਂਗਰਸ ਪਾਰਟੀ ਹਾਈ ਕਮਾਂਡ ਦਾ ਫੈਸਲਾ ਵਾ, ਜਦੋਂ ਉਹਨਾਂ ਨੇ ਜਿਨ੍ਹਾਂ ਨੂੰ ਡਿਸਾਈਡ ਕਰਨਾ। ਇਹ ਕਾਂਗਰਸ ਪਾਰਟੀ ਦੇ ਬੈਨਰ ਥੱਲੇ ਇਲੈਕਸ਼ਨ ਹੋਣਗੇ, ਬੈਨਰ ਥੱਲੇ ਹੀ ਇਲੈਕਸ਼ਨ ਲੜੇ ਜਾਣਗੇ। ਜਦੋਂ ਬਹੁਮਤ ਮਿਲੇਗਾ, ਜਿਨ੍ਹਾਂ ਨੂੰ ਹਾਈ ਕਮਾਂਡ ਚਾਹੇਗੀ ਉਹਨਾਂ ਨੂੰ ਮੁੱਖ ਮੰਤਰੀ ਬਣਾਉਣਗੇ।
ਜਿਹੜੀ ਸਾਡੀ ਅੱਜ ਮੀਟਿੰਗ ਸੀ, ਸਾਡੇ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਰੇ ਨਿਰਮਲ ਕੈੜਾ ਜੀ, ਜੋ ਕਿ ਇੱਥੋਂ ਦੇ ਅਬਜ਼ਰਵਰ ਲਾਏ ਗਏ ਨੇ, ਉਸ ਦੇ ਸੰਬੰਧ ਦੇ ਵਿੱਚ ਬਲਾਕ ਜੋ ਸਾਡੀ ਕਮੇਟੀ ਆ, ਉਸ ਸੰਬੰਧ ਵਿੱਚ ਮੀਟਿੰਗ ਰੱਖੀ ਸੀ। ਬਲਾਕ ਬਾਡੀ ਨਾਲ ਮੀਟਿੰਗ ਹੋਈ ਹੈ।
ਦੇਖੋ, ਕਾਂਗਰਸ ਪੂਰੀ ਪੱਬਾਂ ਭਾਰ ਹੈ। ਅੱਜ ਦੀ ਮੀਟਿੰਗ ਵਿੱਚ ਅਸੀਂ ਸਾਡੇ ਮਾਨਯੋਗ ਜ਼ਿਲ੍ਹਾ ਪ੍ਰਧਾਨ ਸੀਬੀਆ ਸਾਹਿਬ, ਸਾਡੇ ਅਬਜ਼ਰਵਰ ਸਾਹਿਬਾਨ ਕੈੜਾ ਜੀ, ਮੌੜ ਸਾਹਿਬ ਅੱਜ ਉਰੇ ਵਿਸ਼ੇਸ਼ ਤੌਰ ਤੇ ਪੁੱਜੇ ਸਨ। ਇਹ ਬਲਾਕ ਕਾਂਗਰਸ ਦੀ ਮੀਟਿੰਗ ਹੋਈ ਸੀ ਸਰਦਾਰ ਸੁਰਿੰਦਰ ਸਿੰਘ ਪਾਲ ਸੀਬੀਆ ਸਾਹਿਬ ਦੀ ਅਗਵਾਈ ਦੇ ਹੇਠ ਔਰ ਬੜੀ ਅਹਿਮ ਭੂਮਿਕਾ ਜੋ ਅੱਜ ਇਹਨਾਂ ਨੇ ਨਿਭਾਈ ਹੈ। ਇਹਨਾਂ ਨੇ ਸਾਨੂੰ ਜਾਗਰੂਕ ਕਰਿਆ ਹੈ ਵੀ ਕਿਵੇਂ ਅਸੀਂ ਬਲਾਕ ਕਾਂਗਰਸ ਦੀਆਂ ਕਮੇਟੀਆਂ ਬਣਾਉਣੀ ਹੈ ਬੂਥ ਲੈਵਲ ਤੇ, ਮੰਡਲ ਲੈਵਲ ਤੇ। ਔਰ ਆਉਣ ਵਾਲੇ ਸਮੇਂ ਵਿੱਚ ਤੁਸੀਂ ਵੇਖੋਗੇ ਕਿ ਧੂਰੀ ਦੇ ਵਿੱਚ ਹਰ ਕੋਠੇ ਤੇ ਕਾਂਗਰਸ ਪਾਰਟੀ ਦਾ ਝੰਡਾ ਹੀ ਵਿਖੇਗਾ ਜੀ। ਜਿਸ ਹਿਸਾਬ ਨਾਲ ਅਸੀਂ ਨਿਚਲੇ ਪੱਧਰ ਤੇ ਤਕੜੇ ਹੋ ਕੇ ਮਿਹਨਤ ਕਰ ਰਹੇ ਹਾਂ, ਸਰਦਾਰ ਸੁਰਿੰਦਰਪਾਲ ਸਿੰਘ ਸੀਬੀਆ ਸਾਹਿਬ ਦੀ ਅਗਵਾਈ ਹੇਠ, ਸਾਡੇ ਬਲਾਕ ਪ੍ਰਧਾਨਾਂ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਮੁਕੰਮਲ ਤੌਰ ਤੇ ਧੂਰੀ ਦੇ ਵਿੱਚ ਹਰ ਘਰ ਤੇ ਉੱਤੇ ਤੁਸੀਂ ਕਾਂਗਰਸ ਦਾ ਝੰਡਾ ਲਹਿਰਾਉਂਦਾ ਦੇਖੋਗੇ ਜੀ।